ਭੈਣ ਜੀ, ਬਹੁਤ ਵਧੀਆ ਕੀਤਾ ਤੁਸੀਂ ਆ ਗਏ ਜੇ।
ਨਹੀਂ, ਉਹ ਤੇ ਹੈ ਹੀ ਹੈ, ਮੇਰਾ ਦਿਲ ਕਰਦਾ ਪਿਆ ਸੀ ਮਿਲਣ ਤੇ।
ਉਹ ਤਰ੍ਹਾਂ ਤੁਸੀਂ ਕਿਹੜਾ ਆਂਦੇ ਜੇ?
ਉਹੀ ਨਾ, ਮੰਮੀ ਆਏ ਸੀ ਇੱਥੇ ਲਾਗੇ, ਫੋਨ ਆਇਆ ਮੈਂ ਆਈ ਆ ਤੇ ਮੈਂ ਕਿਹਾ ਤੁਸੀਂ ਆ ਜਾਓ, ਉਸ ਤਰ੍ਹਾਂ ਤੇ ਤੁਸੀਂ ਆਣਾ ਨਹੀਂ ਆ, ਇਸ ਤਰ੍ਹਾਂ ਥੋੜੀ ਦੇਰ ਆ ਕੇ ਬਹਿ ਬੂ ਜਾਓਗੇ।
ਨਹੀਂ, ਵਧੀਆ ਗੱਲ।
ਭੈਣ ਜੀ, ਆ ਜਾਇਆ ਕਰੋ ਤੀਜੇ ਚੌਥੇ ਦਿਨ।
ਜ਼ਰੂਰ ਜੀ, ਸੇਵਾ ਸੁਵਾ ਕਰਦੀ ਹੈ ਨਾ ਤੁਹਾਡੀ?
ਸੇਵਾ ਭੈਣ ਜੀ, ਮੈਂ ਤਾਂ ਬੜੀ ਕਰਮਾਂ ਵਾਲੀ ਆ, ਇਹੋ ਜੀ ਧੀ ਤੁਸੀਂ ਮੇਰੀ ਝੋਲੀ 'ਚ ਪਾਈ ਜੇ।
ਚੱਲ ਵਧੀਆ ਸਗੋਂ।
ਕਿੰਨੀ ਕਰਮਾਂ ਵਾਲੀ ਮੇਰੀ ਧੀ।
ਰੋਟੀ ਪਾਣੀ ਟਾਈਮ ਸਿਰ ਦੇ ਦਿੰਦੀ ਹੈ ਨਾ?
ਰੋਟੀ ਪਾਣੀ, ਰੋਟੀ ਪਾਣੀ, ਰੋਟੀ ਪਾਣੀ ਤੇ ਤਦ ਦਊਗੀ ਨਾ ਜੇ ਟਾਈਮ ਨਾਲ ਉੱਠੂਗੀ। 12 ਵਜੇ ਤੋਂ ਪਹਿਲਾਂ ਉੱਠਦੀ ਨਹੀਂ ਹੈ।
Oh my God.
ਫਿਰ ਬਾਅਦ ਚੋਂ ਕਰਦੇ ਕਰਦੇ 2 ਵਜੇ ਨਹਾਉਂਦੀ ਆ। 2 ਵਜੇ ਨਹਾਉਣ ਤੋਂ ਬਾਅਦ ਫਿਰ ਕਹੂਗੀ ਮੰਮੀ ਰੋਟੀ ਖਾਣੀ ਆ। ਉਹਨੇ ਚਿਰ ਮੇਰੀ ਰੋਟੀ ਦੁਪਹਿਰ ਦਾ ਟਾਈਮ ਹੋ ਜਾਂਦਾ। ਫਿਰ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਮੈਂ ਦੁਪਹਿਰ ਦੀ ਰੋਟੀ ਖਾਵਾਂ ਕਿ ਦੁਪਹਿਰ ਦੀ ਸਵੇਰ ਦੀ ਖਾਵਾਂ, ਮੈਨੂੰ ਇਹ ਨਹੀਂ ਪਤਾ ਲੱਗਦਾ। ਫਿਰ ਸ਼ਾਮ ਨੂੰ ਇਹਦੀ ਕਿੱਟੀ ਦਾ ਟਾਈਮ ਹੋ ਜਾਂਦਾ, ਫਿਰ ਕਹੂਗੀ ਮੰਮੀ ਜੀ ਮੈਂ ਕਿੱਟੀ ਖੇਡ ਕੇ ਆਈ ਆ। ਫਿਰ ਮੈਨੂੰ ਕਹਿੰਦੀ ਆ ਪੁੱਤਰ ਰੋਟੀ ਬਣਾ। ਵੈਸੇ ਭੈਣ ਜੀ ਤੁਹਾਡੀ ਧੀ ਬੜੀ ਕਰਮਾਂ ਵਾਲੀ ਆ ਮੇਰੇ ਵਾਸਤੇ, ਇੰਨੀ ਕਰਮਾਂ ਵਾਲੀ, ਇੰਨਾ ਮੇਰਾ ਧਿਆਨ ਰੱਖਦੀ, ਕੋਈ ਹਿਸਾਬ ਨਹੀਂ। ਫਿਰ ਭੈਣ ਜੀ ਰਾਤ ਦੀ ਰੋਟੀ ਦਾ ਟਾਈਮ ਹੁੰਦਾ, ਫਿਰ ਮੈਨੂੰ ਪੁੱਛਦੀ ਆ ਕਿ ਮੰਮੀ ਜੀ ਕੀ ਬਣਾਉਣਾ? ਮੈਂ ਕਹਿੰਦੀ ਅੱਜ ਮੇਥੀ ਬਣਾ ਲਾ, ਕੋਈ ਪਨੀਰ ਬਣਾ ਲਾ। ਫਿਰ ਕਹੂਗੀ ਪਨੀਰ ਕਿਸ ਤਰ੍ਹਾਂ ਬਣਾਈਦਾ? ਤੇ ਮੈਂ ਕਹਿੰਦੀ ਪਨੀਰ ਤੈਨੂੰ ਜਾਚ ਨਹੀਂ? ਲੈ ਮੰਮੀ ਜੀ ਮੈਂ ਕਰ ਸਾਰਾ ਕੁਝ ਲੈਂਦੀ ਆ, ਤੁਸੀਂ ਦੱਸੋ ਖਾਣਾ ਕੀ ਆ? ਫਿਰ ਮੈਂ ਕਹਿੰਦੀ ਆ ਪੁੱਤ ਇੰਜ ਕਰਦੇ ਪਨੀਰ ਭੁਰਜੀ ਬਣਾ ਲਾ। ਕਿਉਂਕਿ ਪਨੀਰ ਭੁਰਜੀ ਬਣਾ ਲਵਾਂ, ਦੱਸੋ ਪਨੀਰ ਦੇ ਵਿੱਚ ਪਿਆਜ਼ ਪੈਂਦਾ ਕਿ ਟਮਾਟਰ ਪੈਂਦੇ? ਮੈਂ ਕਹਿੰਦੀ ਰਹਿਣ ਦੇ, ਤੂੰ ਮਸਰਾਂ ਦੀ ਦਾਲ ਬਣਾ ਲਾ। ਆਂਦੀ ਮਸਰਾਂ ਦੀ ਦਾਲ ਬਣਾਵਾਂ, ਕੁੱਕਰ 'ਚ ਬਣਾਵਾਂ, ਕੜਾਹੀ 'ਚ ਬਣਾਵਾਂ ਕਿ ਪਤੀਲੇ 'ਚ ਬਣਾਵਾਂ? ਤੁਹਾਡੀ ਧੀ ਭੈਣ ਜੀ ਇੰਨੀ ਕਰਮਾਂ ਵਾਲੀ ਹੈ ਨਾ, ਇੰਨੀ ਕਰਮਾਂ ਵਾਲੀ, ਕੋਈ ਹਿਸਾਬ ਨਹੀਂ। ਮੈਂ ਤਾਂ ਕਹਿੰਦੀ ਰੱਬ ਨੇ ਸ਼ੁਕਰ ਮੇਰੀ ਝੋਲੀ 'ਚ ਪਾਈ। ਇੱਕ ਦਿਨ ਦੀ ਗੱਲ ਸੁਣ ਲਓ, ਆ ਸਾਡੇ ਗਵਾਂਢੀਆਂ ਦੇ ਵਿਆਹ ਸੀ ਤੇ ਮੈਂ ਇਹਨੂੰ ਕਿਹਾ ਚੱਲ ਚੱਲੀਏ ਵਿਆਹ। ਕਹਿੰਦੀ ਠੀਕ ਹੈ ਮੰਮੀ ਚੱਲਦੀ। ਫਿਰ ਥੱਲੇ ਆ ਗਈ ਥੋੜੀ ਦੇਰ ਨੂੰ, ਨਹੀਂ ਦਾਸੀ ਦਾਸੀ ਆ ਗਈ, ਮੰਮੀ ਜੀ ਸਾੜੀ ਪਾ ਕੇ ਜਾਵਾਂ?
ਕੁਛ ਹੋਰ ਵੀ ਰਹਿ ਗਿਆ ਜੇ?
ਮੈਂ ਕਿਹਾ ਹਾਂ ਸਾੜੀ ਪਾ ਜਾ। ਫਿਰ ਉੱਪਰ ਗਈ, ਮੰਮੀ ਜੀ ਬਲਾਊਜ਼ ਟਾਈਟ ਆ, ਸੂਟ ਪਾ ਕੇ ਜਾਵਾਂ? ਮੈਂ ਕਿਹਾ ਸੂਟ ਪਾ ਕੇ ਜਾ। ਫਿਰ ਕਹਿੰਦੀ ਸੂਟ ਮੈਨੂੰ ਜਚਿਆ ਨਹੀਂ ਹੈਗਾ, ਮੈਂ ਜੀਨ ਪਾ ਜਾਵਾਂ? ਮੈਂ ਕਿਹਾ ਜੀਨ ਪਾ ਜਾ, ਹੈਨਾ। ਫਿਰ ਉਸ ਤੋਂ ਬਾਅਦ ਭੈਣ ਜੀ ਕਹਿੰਦੀ ਮੰਮੀ ਮੇਰਾ ਦਿਲ ਕਰਦਾ ਮੈਂ ਨਾ ਹੀ ਜਾਵਾਂ। ਮੈਂ ਕਿਹਾ ਠੀਕ ਆ। ਤੁਹਾਡੀ ਧੀ ਏਡੀ ਕਰਮਾਂ ਵਾਲੀ ਆ ਨਾ, ਤੇ ਉਸ ਤੋਂ ਵੱਧ ਕਰਮਾਂ ਵਾਲੀ ਮੈਂ ਆ। ਆ ਥੋੜੇ ਦਿਨ ਪਹਿਲਾਂ ਦੀ ਗੱਲ ਸੁਣ ਲਓ, ਮੈਨੂੰ ਕਹਿੰਦੀ ਮੰਮੀ ਮੈਂ ਸਾਰਾ ਕੰਮ ਕਰ ਲੈਂਦੀ। ਮੈਂ ਬੜੀ ਖੁਸ਼ ਹੋਈ ਭੈਣ ਜੀ, ਮੈਂ ਕਿਹਾ ਮੇਰੀ ਧੀ ਬੜੀ ਕਰਮਾਂ ਵਾਲੀ ਆ। ਮੈਂ ਕਿਹਾ ਜਾ ਪੁੱਤ ਬਾਜ਼ਾਰ ਜਾ, ਮੈਂ ਕਿਹਾ ਜਾ ਗੰਢੇ ਲੈ ਆ, ਕੋਈ ਸਬਜ਼ੀ ਲੈ ਆ। ਫਿਰ ਭੈਣ ਜੀ ਬਾਜ਼ਾਰ ਗਈ, ਕਹਿੰਦੀ ਮੰਮੀ ਜੀ ਗੰਢੇ ਵੱਡੇ ਲੈ ਕੇ ਆਵਾਂ ਕਿ ਛੋਟੇ ਲੈ ਕੇ ਆਵਾਂ? ਮੈਂ ਕਿਹਾ ਪੁੱਤ ਗੰਢੇ ਤੇ ਗੰਢੇ ਹੀ ਆ ਨਾ।
ਫੇਰ
ਨਹੀਂ ਨਹੀਂ, ਕਹਿੰਦੀ ਗੰਢੇ ਲੈ ਕੇ ਆਣੇ ਮੈਂ। ਮੈਂ ਕਿਹਾ ਠੀਕ ਹੈ ਚੱਲ ਪੁੱਤ ਵੱਡੇ ਲੈ ਆ। ਫਿਰ ਬਾਅਦ 'ਚ ਫਿਰ ਕਹਿੰਦੀ ਟਮਾਟਰ ਗੋਲ ਲੈ ਕੇ ਆਵਾਂ ਕਿ ਲੰਬੇ ਲੈ ਕੇ ਆਵਾਂ? ਮੈਂ ਕਿਹਾ ਪੁੱਤ ਜਿਹੜੇ ਲੱਗਦਾ ਤੂੰ ਟਮਾਟਰ ਲੈ ਆ, ਹੈ ਨਾ। ਫਿਰ ਕੀ ਕਿਹਾ ਸੀ, ਫਿਰ ਚੇਤਾ ਭੁੱਲ ਗਿਆ, ਮਿਰਚਾਂ। ਭੈਣ ਜੀ ਫਿਰ ਮਿਰਚਾਂ, ਕਹਿੰਦੀ ਮੰਮੀ ਜੀ ਮਿਰਚਾਂ ਲੈ ਲਾ। ਮੈਂ ਕਿਹਾ ਲੈ ਲਵਾਂ। ਕਹਿੰਦੀ ਮੰਮੀ ਜੀ ਮਿਰਚਾਂ ਹੀ ਉੱਥੇ ਚਾਰ ਤਰ੍ਹਾਂ ਦੀਆਂ। ਮੈਂ ਕਿਹਾ ਚਾਰ ਤਰ੍ਹਾਂ ਦੀਆਂ? ਕਹਿੰਦੀ ਇੱਕ ਹਰੀਆਂ ਮੋਟੀਆਂ, ਇੱਕ ਲਾਲ ਮੋਟੀਆਂ, ਇੱਕ ਸੜੀਆਂ ਜੀਆਂ ਵਿਚਾਰੀਆਂ ਹਰੀਆਂ ਹਰੀਆਂ ਜੀਆਂ ਬਰੀਕ ਬਰੀਕ ਜੀਆਂ। ਮੈਂ ਕਿਹਾ ਭੈਣਾ ਉਹ ਲੈਣੀਆਂ। ਭੈਣ ਜੀ ਪਰ ਤੁਹਾਡੀ ਧੀ ਬੜੀ ਸਿਆਣੀ, ਬੜੀ ਸਮਝਦਾਰ ਹੈਗੀ ਜੇ।
ਇੱਕ ਚੀਜ਼ ਤੇ ਤੁਸੀਂ ਭੁੱਲ ਹੀ ਗਏ।
ਉਹ ਕਿਹੜੀ ਰਹਿ ਗਈ ਹੁਣ?
ਉਹ
ਉਹ ਅਦਰਕ, ਮੈਂ ਲੈਣ ਗਈ, ਮੰਮੀ ਨੇ ਮੈਨੂੰ ਕਿਹਾ ਅਦਰਕ ਲੈ ਆ।
ਅੱਛਾ।
ਮੈਂ ਕਿਹਾ ਚੱਲ ਲੈ ਆਨੀ ਆ। ਮੰਮੀ ਕਹਿੰਦੇ ਸੀ ਸਿੱਧਾ ਅਦਰਕ ਲੈ ਕੇ ਨਾ ਘਰੇ ਆ ਜੀ।
ਅੱਛਾ।
ਮੈਂ ਉੱਥੇ ਗਈ ਅਦਰਕ ਲੈਣ, ਪਰ ਅਦਰਕ ਉੱਥੇ ਕੋਈ ਸਿੱਧਾ ਲੱਭਿਆ ਹੀ ਨਹੀਂ।
ਕੋਈ ਇੱਧਰ ਨੂੰ ਜਾਂਦੇ, ਕੋਈ ਉੱਧਰ।
ਟੇਢਾ ਮੇਢਾ ਜਿਹਾ ਹੈਗਾ ਸੀ ਸਾਰਾ।
ਫਿਟੇ ਮੂੰਹ ਤੁਹਾਡਾ।
ਫੇਰ ਕੀ, ਮੈਂ ਲੈ ਕੇ ਹੀ ਨਹੀਂ ਆਈ ਕਿਉਂਕਿ ਸਿੱਧਾ ਅਦਰਕ ਤੇ ਹੈ ਹੀ ਨਹੀਂ ਸੀ ਕੋਈ ਉੱਥੇ। ਮੰਮੀ ਨੇ ਕਿਹਾ ਸੀ ਅਦਰਕ ਲੈ ਕੇ ਸਿੱਧਾ ਘਰੇ ਆਈ।
ਭੈਣ ਜੀ, ਤੁਸੀਂ ਮੇਰੀ ਧੀ ਦੀ ਤਾਰੀਫ ਕਰਦੇ ਪਏ ਹੋ ਜਾਂ ਬੇਇੱਜ਼ਤੀ ਕਰਦੇ ਪਏ ਹੋ? ਪਰ ਹੈ ਮੇਰੀ ਧੀ ਕਰਮਾਂ ਵਾਲੀ।
ਬਹੁਤੀ ਕਰਮਾਂ ਵਾਲੀ ਆ।